ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਹਾਂ, ਅੱਜ ਦਾ ਸਾਡਾ ਟੂਰ ਸੁੱਭਦੀਪ ਦੀ ਭੂਆ ਕੋਲ, ਯਾਨੀ ਕਿ ਸਾਡੀ ਦੀਦੀ ਕੋਲ ਆਪਾਂ ਆਏ ਹਾਂ। ਤੇ ਸੁੱਭਦੀਪ ਨਾਨਕੇ ਰਿਹਾ ਆ ਜ਼ਿਆਦਾ ਦਿਨ, ਤੇ ਅੱਜ ਫਿਰ ਉਹਦਾ ਜੀ ਨਹੀਂ ਲੱਗਣ ਡਿਆ ਆਣ ਕੇ, ਤੇ ਰੋਣ ਡਿਆ। ਇਹ ਆ ਸਾਡੀ ਦੀਦੀ ਦਾ ਪਿੰਡ, ਉਹ ਸਾਹਮਣੇ ਮੇਨ ਰੋਡ ਆ, ਅੰਮ੍ਰਿਤਸਰ ਪਠਾਨਕੋਟ ਰੋਡ। ਬਹੁਤ ਵੱਡਾ ਪਿੰਡ ਆ। ਤੇ ਸੁੱਭਦੀਪ ਹੁਣੀ ਥੱਲੇ ਨੇ, ਗਰਮੀ ਬਹੁਤ ਆ ਉੱਪਰ। ਤੇ ਸੁੱਭਦੀਪ ਹੁਣ ਮਾੜਾ ਜਿਹਾ ਸਹੀ ਹੋਇਆ, ਹੁਣ ਆਪਣੀ ਦੀਦੀ ਨਾਲ ਗੱਲਾਂ ਕਰਨ ਡਿਆ। ਇਹ ਪਤਾ ਨਹੀਂ ਇਹਦਾ ਜੀ ਨਹੀਂ ਲੱਗਣ ਡਿਆ ਕਿ ਕੀ ਗੱਲ ਆ, ਆਣ ਕੇ ਰੋਣ ਡਿਆ ਉਦੋਂ ਦਾ ਦੁਪਹਿਰਾਂ ਦਾ। ਹੁਣ ਮਾੜੀ ਜਿਹੀ ਪਛਾਣ ਕੱਢਣ ਲੱਗਾ। ਤੇ ਦੀਦੀ ਨੂੰ ਕਹਿ, ਦੀਦੀ ਗੱਲਾਂ ਕਰ, ਫਿਰ ਮੇਰਾ ਜੀ ਲੱਗਦਾ ਵਾ। ਕੋਈ ਪਿੰਡ ਆਇਆ ਸੀ ਅੱਜ ਸ਼ੁਭ? ਵੇਖਿਆ, ਗੱਲਾਂ ਕਰੋ ਤੇ ਫੇਰ ਖੁਸ਼ ਰਹਿੰਦਾ ਹੀ ਹੈ। ਤੇ ਸੁਮਨਦੀਪ ਕੌਰ, ਕੀ ਹਾਲ ਚਾਲ?
ਹਾਂਜੀ, ਵਧੀਆ।
ਅੱਜ ਕਿੱਥੇ ਆ ਗਈ?
ਅੱਜ ਮੈਂ ਆਈ ਹਾਂ ਆਪਣੀ ਨਨਾਣ ਕੋਲ।
ਤੁਹਾਡੇ ਜਿਹੜੇ ਟੂਰ ਨਹੀਂ ਨਾ ਮੁੱਕਦੇ ਤੁਹਾਡੇ।
ਐ ਤੇ ਚਾਰ ਦਿਨ ਘੁੰਮਣਾ ਆ ਤੇ।
ਚਾਰ ਦਿਨ ਘੁੰਮਣਾ ਇੱਥੇ ਗਰਮੀ 'ਚ ਤੁਸੀਂ ਮਾਂ ਪੁੱਤਾਂ ਨੇ ਜਿਹੜਾ ਨਾ।
ਗਰਮੀ ਆਉਣ ਜਾਣ ਲੱਗਿਆ ਲੱਗਦੀ, ਮੁੜ ਕੇ ਤੇ ਚੱਲ ਏਸੀ ਤਾਂ ਚੱਲਦਾ ਫੇਰ ਨਹੀਂ ਇੰਨੀ ਗਰਮੀ।
ਹੂੰ, ਕਿੱਦਾਂ ਗੰਦ ਪਾਇਆ।
ਟੀਟੂ, ਟੀਟੂ ਦੀਦੀ।
ਲੈ ਵੀ ਆ ਸੁੱਭ ਦੀਆਂ ਦੀਦੀਆਂ ਨੇ ਜਾਨ ਖਾ ਲਈ। ਅੱਗੇ ਮੋਟੀਆਂ ਹੋ ਗਈਆਂ ਤੇ ਅਜੇ ਹੋਰ ਕਹਿੰਦੀਆਂ ਪੀਜ਼ਾ ਖਾਣਾ, ਪੀਜ਼ਾ ਖਾਣਾ। ਹੈਂ, ਹੁਣ ਕਰ ਮੂੰਹ, ਹੁਣ ਬੋਲ,
ਕਿੰਨੇ ਕੀ ਖਾਣਾ ਦੱਸੋ ਹੁਣ।
ਹੁਣ ਦੱਸ, ਇੱਧਰ ਨੂੰ ਮੂੰਹ ਕਰ।
ਨਹੀਂ ਖਾਣਾ।
ਮੈਗੀ ਖਾਣੀ ਤੂੰ ਰੀਤੂ?
ਨਹੀਂ।
ਮੇਰੀ ਤੇ ਸ਼ੋਪ ਮੈਗੀ।
ਮੈਂ ਗੋਲ ਗੱਪੇ।
ਹੁਣ ਆਪੇ ਮੁੱਕਰ ਗਈ।
ਹੈਂ, ਕੀ?
ਆਪੇ ਮੁੱਕਰ ਗਈਆਂ, ਹੁਣ ਪੀਜੇ ਤੋਂ ਗੋਲ ਗੱਪਿਆਂ ਤੇ ਆ ਗਈ।
ਨਹੀਂ, ਮੈਂ ਮਾਮੀ ਕਹਿੰਦੀ ਮੈਂ ਮੈਗੀ, ਮੈਨੂੰ ਤੋਂ ਹੀ ਭਾਵੇਂ ਗੋਲ ਗੱਪੇ ਲਿਆਓ, ਮੈਨੂੰ ਤਿੰਨ ਪੈਕਟ ਮੈਗੀ ਦੇ ਲਿਆ ਦੋ, ਮੈਂ ਮੈਗੀ ਖਾ ਲਈ।
ਪਤਾ ਨਾ ਇਹ ਵੇਲੇ ਨਹੀਂ ਮਿਲਣਾ।
ਹੂੰ।
ਚਲੋ ਸਸਤੇ ਚ ਹੀ ਸਰ ਜਾਣਾ।
ਤੀਹਾਂ ਦੀ ਮੈਗੀ ਹੋਣੀ ਆ। ਮੇਰਾ ਸਸਤੇ ਦਾ ਮਾਲ ਆ, ਮੈਂ ਸਸਤਾ ਮਾਲ ਆ ਜੇ।
ਪਹਿਲਾਂ ਪੀਜ਼ਾ ਕਹਿਣ ਡਈ, ਪਹਿਲਾਂ ਤੇ ਪੀਜ਼ਾ ਕਹਿਣ ਡਈ ਤੂੰ।
ਪੀਜ਼ਾ ਹੁਣ ਸਵੇਰੇ ਖਾਣਗੇ, ਦੁਪਹਿਰੇ।
ਪੀਜ਼ਾ ਤੁਸੀਂ ਆਪੇ ਤਾਂ ਕਿਹਾ ਕੱਲ ਵੇਖ ਕੇ ਜਾਣਾ ਉੱਥੇ ਮੈਂ।
ਮੋਟੇ ਹੋ ਗਈਆਂ ਤੁਸੀਂ ਤੇ ਪੀਜ਼ੇ ਪੂਜੇ ਨਾ ਖਾਇਆ ਕਰੋ।
ਕੋਈ ਨੀ।
ਹੈਂ, ਕਿਉਂ ਸਮਣ?
ਉਹਦੇ ਨਾਲ ਕੀ ਫਰਕ ਪੈਣਾ, ਕੋਈ ਗੱਲ ਨਹੀਂ ਇੱਕ ਨਾ।
ਆ ਵੇਖ ਲੈ, ਤੂੰ ਵੀ ਮੂੰਹ ਸਵਾਰਨ ਡਈ।
ਮੇਰਾ ਵੀ ਦਾਅ ਲੱਗ ਜੂ ਨਾਲ।
ਰੀਤੂ, ਕੀ ਖਾਣਾ?
ਗੋਲ ਗੱਪੇ।
ਤੂੰ? ਇਹਦਾ ਪੈਰ ਅੱਗੇ ਟੁੱਟਾ ਤੇ ਕਦੇ ਮੈਂ ਆਹ ਖਾਣਾ ਤੇ ਕਦੇ ਮੈਂ ਉਹ ਖਾਣਾ।
ਹਾਂ।
ਸੱਟ ਲਵਾ ਕੇ ਮੰਜੇ ਤੇ ਬੈਠੀ ਆ।
ਤਾਂ ਤੇ ਖਾਣ ਨੂੰ ਮੰਗਣ ਡਈ ਆ ਵੀ ਹੁਣ ਮੈਥੋਂ ਜਾਇਆ ਨਹੀਂ ਜਾਣਾ, ਲਿਆ ਕੇ ਦੋ।
ਆਹ।
ਓਦਾਂ ਨੇ ਆਪ ਹੀ ਚੱਲ ਜਾਣਾ ਸੀ।
ਨਹੀਂ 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 ਜੀ, ਮੈਂ ਆਪੇ ਚੱਲ ਜਾਣਾ ਮੈਨੂੰ।
ਉਹ ਮੈਂ ਕਹਿੰਦੀ ਓਦਾਂ ਇਹਨੇ ਆਪੇ ਚੱਲ ਜਾਣਾ।
ਹੂੰ।
ਵੀਰਵਾਰ ਦੀ ਦੁਕਾਨ ਜਾਣਾ ਸੀ ਓਏ।
ਛਬ
ਅੱਛਾ ਜੀ, ਅੱਛਾ।
ਸ਼ਬ ਨੇ ਕੀ ਖਾਣਾ? ਸ਼ਬ, ਤੂੰ ਖਾਣਾ?
ਦੱਸੋ।
ਉਹ ਸ਼ਬ,
ਤੁਸੀਂ ਕੀ ਖਾਣਾ?
ਇਹਨੇ ਕੁਛ ਨਹੀਂ ਖਾਣਾ, ਇਹ ਵੀ ਫਰਮਾਇਸ਼ਾਂ ਕਰਿਆ
ਸ਼ਬ ਨੇ ਕੀ ਖਾਣਾ ਸੀ?
ਸ਼ੋਪ ਨੇ ਵੀ ਮੇਰੇ ਵਾਂਗੂ ਮੈਗੀ ਖਾਣੀ।
ਕਰੂਗਾ।
ਸ਼ੁਭ ਨੇ ਵੀ ਇਹਨਾਂ ਨਾਲ ਰਲ ਜਾਣਾ ਮੁੜ ਕੇ ਕਿ ਆਹ ਲੈ ਆਓ ਤੇ ਉਹ ਲੈ ਆਓ।
ਆਹੋ।
ਰੋਟੀ ਖਾਇਆ ਕਰੋ, ਸਿੰਪਲ ਰੋਟੀ ਵਧੀਆ ਹੁੰਦੀ ਆ।
ਕੱਲ ਪਤਾ ਨਹੀਂ ਰੋਟੀ ਕਿੱਦਾਂ ਖਾ ਲਈ ਤੇ ਉਦਾਂ ਚੌਲ ਚੱਲਦੇ।
ਪੀਜ਼ਿਆਂ ਪੂਜਿਆਂ 'ਚ ਕੱਖ ਨਹੀਂ ਰੱਖਿਆ।
ਚੌਲ ਕੱਲੇ ਨਹੀਂ, ਰੋਟੀ ਵੀ ਖਾਇਆ ਕਰੂਗਾ।
ਆਹੋ।
ਜੀ।
ਮਾਮੂ ਲਿਆ ਦੋ, ਅੱਡੇ ਤੋਂ ਮਿਲ ਜਾਂਦਾ ਆ।
ਕੀ ਲਿਆ ਦੋ?
ਗੋਲ ਗੱਪੇ।
ਮੈਗੀ ਤੇ
ਪਹਿਲਾਂ ਸਲਾਹ ਕਰੋ ਵੀ ਖਾਣਾ ਕੀ ਆ।
ਗੋ- ਇਹਨਾਂ ਇਹਨਾਂ ਨੇ ਗੋਲ ਗੱਪੇ ਖਾਣੇ ਤੇ ਮੈਂ ਮੈਗੀ ਖਾਣੀ ਹੈ ਨਾ ਮਾਮੀ?
ਗੋਲ ਗੱਪੇ।
ਮੈਂ ਤੇ ਮਾਮੀ ਨੇ ਮੈਗੀ ਖਾਣੀ।
ਚੱਲ ਲਿਆ ਦੋ।
ਹਾਂ ਸੁਮਨ, ਕੀ?
ਉਹਨੂੰ ਗੋਲ ਗੱਪੇ ਲਿਆ ਦੋ, ਮੰਮੀ ਨੇ ਵੀ ਖਾ ਲੈਣੇ ਹਨਾ।
ਹੂੰ।
ਮੰਮਾ ਨੇ ਵੀ ਖਾ ਲੈਣੇ, ਮਾਮੂ ਨੇ ਵੀ ਖਾ ਲੈਣੇ, ਤੁਸੀਂ ਮੈਂ ਕਹਿੰਦੀ
ਹਾਂ ਹਾਂ, ਤੇ ਇਹਨੂੰ ਕੱਲੀ ਨੂੰ ਮੈਗੀ ਲਿਆ ਦੋ।
ਚਾਰ ਜਣੀਆਂ ਤੁਸੀਂ, ਚਾਰ ਜਣੀਆਂ ਸਲਾਹ ਕਰੋ ਪਹਿਲਾਂ ਵੀ ਤੁਸੀਂ ਖਾਣਾ ਕੀ ਤੇ ਫਿਰ ਉਸ ਹਿਸਾਬ ਨਾਲ ਆਓ।
ਮੰਮਾ ਨੇ ਤੇ ਗੋਲ ਗੱਪੇ ਖਾਣੇ ਕਿਉਂਕਿ ਮੰਮਾ ਮੈਗੀ ਨਹੀਂ ਖਾਂਦੇ।
ਹੂੰ।
ਤੇ ਮਾਮੀ ਦਾ ਪਤਾ ਨਹੀਂ, ਤੇ ਐਸ ਨੇ ਮੈਗੀ ਖਾਣੀ ਹੈ ਤੇ ਤਿੰਨ ਪੈਕਟ ਮੈਗੀ ਲਿਆ ਦਿਓ। ਮੈਂ ਤੇ ਗੋਲ ਗੱਪੇ ਖਾਣੇ। ਮਾਮੀ ਤੁਸੀਂ ਵੀ ਗੋਲ ਗੱਪੇ ਖਾਣੇ?
ਮੈਂ ਵੀ ਖਾ ਲੂੰਗੀ ਤੇ।
ਤੇ ਮਾਮੀ ਨੇ ਵੀ ਗੋਲ ਗੱਪੇ ਖਾਣੇ।
ਉਹ ਤੇ ਜ਼ਿਆਦਾ ਗੋਲ ਗੱਪਿਆਂ ਨੂੰ ਖਾਣੀ, ਮੈਗੀ ਨਹੀਂ ਖਾਣੀ ਚਾਹੀਦੀ। ਨਹੀਂ ਨਹੀਂ, ਮੈਂ ਮੈਗੀ ਖਾ
ਮੈਗੀ ਨਹੀਂ ਨਹੀਂ ਖਾਣੀ ਚਾਹੀਦੀ।
ਹੂੰ।
ਸਭ ਨੇ ਸਭ ਕੁਝ ਖਾ ਲੈਣਾ।
ਮੈਗੀ ਕਹਿੰਦੇ ਮੈਗੀ ਬਿਮਾਰ ਹੋ ਜਾਂਦਾ ਬੰਦਾ ਮੈਗੀ ਖਾ ਕੇ।
ਕੋਈ ਨਹੀਂ।
ਕੋਈ ਕਿਉਂ ਨਹੀਂ ਆ।
ਕਦੀ ਕਦੀ ਖਾਣ ਨਾਲ ਨਹੀਂ ਹੁੰਦਾ, ਕੋਈ ਗੱਲ ਨੀ।
ਗੈਸ ਬਹੁਤ ਛੱਡੋ ਜੇ।
ਰਿੰਪਲ ਭੈਣ ਜੀ ਨੇ ਤੇ ਤੇਰੀ ਮੰਮੀ ਨੇ ਦੱਸਿਆ ਸੀਗਾ।
ਮਾਮੀ ਗੈਸ ਗੈਸ ਬਹੁਤ ਛੱਡਦੇ ਆ।
ਤੇਰੀ ਬੋੜੀ
ਰੋਟੀ ਕਰਨ ਡਿਆ ਵਾ।
ਲੈ ਵੀ ਇਹਨਾਂ ਨੇ ਜਾਨ ਖਾ ਲਈ, ਜਾਨ ਖਾ ਲਈ, ਲੰਮੇ ਨਹੀਂ ਪੈਣ ਦਿੰਦੀਆਂ ਗਰਮੀ 'ਚ ਕਿਤੇ।
ਗੈਸ
ਕੋਈ ਕਹਿੰਦੀ ਮੈਂ ਆਹ ਖਾਣਾ, ਕੋਈ ਕਹਿੰਦੀ ਮੈਂ ਉਹ ਖਾਣਾ, ਕੋਈ ਪੀਜ਼ਾ ਤੇ ਕੋਈ ਕੋਹ ਤੇ ਕੋਈ ਕੋਹ।
ਗੰਦ ਪਾਇਆ ਤੂੰ।
ਇਹਨਾਂ ਦੀ ਸਲਾਹ ਹੀ ਨਹੀਂ ਬਣਦੀ, ਰੌਲਾ ਪਾਇਆ ਇਹਨਾਂ ਦੁਪਹਿਰਾਂ ਦਾ।
ਉਹ ਨਹੀਂ ਨਿਕਲਦੀ।
ਕੀ ਕਹਿੰਦੀ ਏ?
ਮੈਂ ਪਹਿਲਾਂ ਬੰਦ ਕਰੀ।
ਵੇਖੋ ਸੁੱਭਦੀਪ ਦੀਆਂ ਗੱਲਾਂ, ਗੱਲਾਂ ਜਿੰਨਾ ਚਿਰ ਮਰਜ਼ੀ ਕਰਦੇ ਰਹੋ ਇਹਦੇ ਨਾਲ, ਫੇਰ ਮਸਤ ਰਹਿਣਾ ਇਹਨੇ।
ਸ਼ੁਭਦੀਪ ਚਾ ਪੁੱਤ ਚਾ
ਗੱਲਾਂ ਕਰਨ ਨੂੰ ਹਟ ਜਾਓ ਤੇ ਸੁੱਭਦੀਪ ਨੀ ਟੀ ਟੀ ਕੰਡਾ ਪੈਂਦੇ ਆ।
ਕਿੱਥੇ ਆਇਆ ਤੂੰ? ਕਿੱਥੇ ਆਇਆ ਈ?
ਸ਼ੁਭ ਕਿੱਥੇ ਆਇਆ ਸੀ?
ਕਿੱਥੇ ਆਇਆ ਤੂੰ? ਭੂਈ
ਭੂਈ ਕੋ।
ਭੂਈ ਪਿੰਡ ਆਇਆ ਤੂੰ? ਹੈਂ, ਕਿੱਥੇ ਆਇਆ?
ਮੰਮੀ ਦੀ ਅੱਖਾਂ ਬਰਾਊਨ ਆ ਨਾ।
ਹਮ ਮੇਰੀ ਬੱਚੀ ਕਿੱਥੇ ਆਈ ਭੂਈ ਕੋ? ਸ਼ੁਭਦੀਪ, ਕੀ ਕਰਨ ਡਿਆ ਤੂੰ? ਕੀ ਕਰਦਾ? ਕੀ ਕਰਦਾ ਮੇਰੀ ਮੁੱਤੀ? ਪਤਾ ਨਹੀਂ ਲੱਗਦਾ? ਨਹੀਂ ਪਤਾ ਲੱਗਣ ਡਿਆ? ਨਹੀਂ ਪਤਾ ਲੱਗਦਾ ਕੁਛ? ਹਾਂ, ਕੀ ਕਰਦਾ ਤੂੰ? ਚਲੋ ਕੋਈ ਕੰਮ ਕਰੋ, ਸੁੱਤੇ ਹੀ ਰਹਿੰਦੇ, ਸੁੱਤੇ ਹੀ ਰਹਿੰਦੇ। ਚਲੋ ਉੱਠੋ, ਉੱਠੋ, ਉੱਠ ਜੋ। ਨਹੀਂ ਕੋਈ ਗੱਲ ਆਉਂਦੀ, ਗੱਲ ਨਹੀਂ ਕਰਨੀ। ਅਰੇ ਜੀ ਨਹੀਂ ਕਰਨ ਡਿਆ ਗੱਲ ਕਰਨ ਨੂੰ? ਹਾਂ, ਕੀ ਗੱਲ ਆ? ਕੀ ਗੱਲ ਆ ਤੈਨੂੰ?
ਗੱਲਾਂ ਦਾ ਬੜਾ ਗਾਲੜੀ ਏ। ਹੂੰ ਜਿੰਨੀਆਂ ਮਰਜ਼ੀ ਗੱਲਾਂ ਕਰੀਏ।
ਹੁਣ ਨਹੀਂ ਇਹ ਮੂੰਹ ਤੇ ਆਇਆ ਇਹ ਵੇਖ ਲਾ। ਇਹ ਧੋਣੀ ਸਿੱਧੀ ਕਰੀ, ਧੋਣੀ ਸਿੱਧੀ ਕਰ ਪੁੱਤ, ਇੱਧਰ ਇੱਧਰ। ਹਾਂ, ਕੀ ਗੱਲ ਆ? ਚੀਜੀ ਖਾਣੀ ਹੈ? ਚੀਜੀ।
ਉਹ ਕਹਿੰਦਾ ਸੀ ਦੀਦੀ ਨੂੰ ਮੈਗੀ ਲੈ ਕੇ ਦੋ।
ਦੀਦੀ ਕਹਿੰਦੀ ਮੈਂ ਚੀਜੀ ਖਾਣੀ ਹੈ, ਮੈਗੀ ਖਾਣੀ ਹੈ। ਤੂੰ ਵੀ ਖਾਣੀ ਹੈ? ਮੈਗੀ ਖਾਣੀ ਹੈ ਕਿ ਬਰਗਰ ਖਾਣਾ? ਕੀ ਖਾਣਾ? ਕੀ ਖਾਣਾ ਪੁੱਤ ਨੇ? ਮੈਗੀ ਖਾਣੀ ਹੈ? ਹਾਂ ਹਾਂ।
ਕਹਿ ਮੇਰੀਆਂ ਦੀਦੀਆਂ ਰੱਜ ਜਾਣ, ਇੰਨਾ ਹੀ ਬੜਾ, ਮੈਂ ਕੀ ਖਾਣਾ। ਹੈਂ, ਦੀਦੀਆਂ ਰੱਜ ਜਾਣ ਨਾ, ਇੰਨਾ ਹੀ ਬੜਾ ਵਾ।
ਉਹ ਵੀ ਖਾਊਗਾ ਕਿ ਉਹ ਮੂੰਹ ਟੱਟ ਟੱਟ ਦੱਸਣ ਡਿਆ।
ਆਹੋ।
ਆ ਲੋ, ਖਾ ਲੋ ਆ ਆ।
ਥੋੜਾ ਕੁ ਸਿਆਣਾ ਹੋ ਗਿਆ, ਇਹਨੇ ਵੀ ਰਲ ਜਾਣਾ ਨਾਲ ਹੀ।
ਆਹੋ, ਇਹ ਵੀ ਜਾਨ ਖਾਇਆ ਕਰੂ, ਇਹ ਖਾਂਦੀਆਂ ਨੇ, ਮੁੜ ਕੇ ਇਹ ਵੀ ਖਾਊ
ਇਹਨਾਂ ਦੀ
ਆ ਦੀਦੀ ਦਾ ਨਾਂ
ਨਾਲ।
ਇਹਨਾਂ ਦੀ ਸਲਾਹ ਨਹੀਂ ਰਲਿਆ ਕਰਨੀ, ਉਹਨੇ ਕਹਿਣਾ ਮੈਂ ਕੋਹ ਖਾਣਾ, ਉਹਨੇ ਕਹਿਣਾ।
ਹੈਗਾ ਆ ਮੂੰਹ ਤੇਰਾ।
ਤੇ ਹੁਣ ਕਿਹੜੀ ਰਲਣ ਡਈ ਤੁਹਾਡੀ?
ਆਹੋ।
ਕੋਈ ਮੈਂ ਕੋਹ ਖਾਣਾ ਤੇ ਕੋਈ ਕੋਹ ਖਾਣਾ।
ਨਹੀਂ ਮਾਮੂ, ਹੁਣ ਰਲ ਗਈ ਆ।
ਇੱਕ ਸਲਾਹ ਕਰੋਗੀਆਂ ਤੇ ਫੇਰ ਮੈਂ ਲਿਆ ਕੇ ਦੇਣਾ ਕੁਛ, ਨਹੀਂ ਤੇ ਮੈਂ ਨਹੀਂ।
ਸਾਰਿਆਂ ਦੀ ਸਲਾਹ ਹੋ ਗਈ, ਮੈਂ ਤਿੰਨ ਪੈ ਮੈਂ ਤਿੰਨ ਪੈਕਟ ਮੈਗੀ ਦੇ ਖਾਣੇ ਤੇ ਉਹਨਾਂ ਨੇ ਗੋਲ ਗੱਪੇ ਖਾਣੇ।
ਵੱਖੋ ਵੱਖ ਕੁਛ ਨਹੀਂ ਲਿਆਉਣਾ। ਹੂੰ।
ਬਸ।
ਹੋਰ ਰੀਤੂ ਆਂਦੀ, ਰੀਤੂ ਕੁਛ ਨਹੀਂ ਖਾਣਾ।
ਵਾਹਿਗੁਰੂ।
ਇਹ ਮੈਗੀ।
ਦੀ ਤੂੰ ਗੈਸ ਘੱਟ ਛੱਡਿਆ।
ਚਲੋ ਠੀਕ ਆ ਜੀ।
ਵਾਹਿਗੁਰੂ ਜੀ।
ਮਾ।
ਇਹਨਾਂ ਨੂੰ ਲਿਆ ਕੇ ਦਵਾਂ ਕੋਈ ਨਾ, ਫੇਰ ਹੀ ਜਾਨ ਛੱਡਣੀ ਆ, ਉੱਦਾਂ ਕਿੱਥੇ ਨਾ ਜੀਣ ਦੇਣਾ ਮੈਨੂੰ।
ਵਾਹਿਗੁਰੂ। ਵਾਹਿਗੁਰੂ। ਵੇਖੋ।